ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਹਾਂ, ਪਰ ਅੱਜ ਸਿਰਫ ਤੁਹਾਨੂੰ ਕਾਟਨ ਦੇ ਸੂਟ ਦਿਖਾਣੇ ਆ। ਰੇਟ ਦੇਵਾਂਗਾ ਉਹ ਸਿੰਗਲ ਸਿੰਗਲ ਸੂਟ ਦਾ। ਜੇ ਕਿਤੇ ਮਿਲ ਗਿਆ ਤਾਂ ਪਲੀਜ਼ ਕਮੈਂਟ ਕਰੋ ਕਿ ਹਾਂ, ਇਸ ਰੇਟ ਤੇ ਹਰ ਜਗ੍ਹਾ ਬਜਾਜੀ ਮਿਲਦੀ ਹੈ। ਚੈਲੰਜ ਦੇ ਨਾਲ ਸੌਦਾ ਵੇਚੂੰਗਾ ਜੀ। ਅੱਜ ਦੇਖਦੇ ਰਹੋ ਫੁੱਲ ਡਿਜ਼ਾਈਨ। ਲਓ ਜੀ, ਵੱਡੇ ਪੰਨੇ ਦਾ ਆ ਗਿਆ ਸੂਟ। ਪੂਰਾ ਕੱਪੜਾ, ਰੇਟ 300 ਰੁਪਈਆ। ਡਿਜ਼ਾਈਨ ਦੇਖੀ ਜਾਇਓ, ਇੱਕ ਤੋਂ ਇੱਕ ਟੌਪ ਦੇ ਡਿਜ਼ਾਈਨ ਆਈ ਜਾਣੇ ਆ। ਸੂਟ ਆਇਆ ਹੈ ਜੀ 400। ਹੋ ਸਕਦਾ ਕੁਝ ਡਿਜ਼ਾਈਨ ਦੁਬਾਰਾ ਵੀ ਡਿੱਗਣ, ਕਿਉਂਕਿ ਹਰ ਇੱਕ ਸੂਟ ਦੇ ਨਾਲ ਦੇ ਦੋ ਤੋਂ ਤਿੰਨ ਸੂਟ ਹੁੰਦੇ ਸਾਡੇ ਕੋਲ। ਡਿਜ਼ਾਈਨ ਦੇਖੀ ਜਾਓ, ਪਿਓਰ ਕਾਟਨ ਹੈ, ਕੰਨੀ ਵਾਲਾ ਸੂਟ ਹੈ ਜੀ। ਕੋਈ ਇਹ ਨਹੀਂ ਹੈ ਕਿ ਬਗੈਰ ਕੰਨੀ ਤੋਂ ਆਊਗਾ ਸੂਟ। 100% ਕਾਟਨ ਵਾਲੀ ਕੰਨੀ, ਵੱਡੇ ਪੰਨੇ ਦਾ ਸੂਟ, ਹੱਟੀ ਹੱਟੀ ਸੂਟ ਪਿਆ। ਜੇ ਮੇਰਾ ਰੇਟ ਕੋਈ ਦੇ ਜਾਵੇ, ਫਿਰ ਮੇਰੀ ਗਰੰਟੀ ਹੈ ਜੀ ਕਿ ਹਾਂ, ਇਸ ਰੇਟ ਤੇ ਬਜਾਜੀ ਮਿਲਦੀ ਹੈ। ਫਿਰ ਬੈਠੇ ਆ, ਫੁੱਲ ਚੈਲੰਜ ਦੇ ਨਾਲ ਸੌਦਾ ਵੇਚਣਾ, ਰੇਟ ਨਹੀਂ ਮਿਲਣਾ ਕਿਤੇ ਵੀ। ਹਰ ਕਿਸੇ ਨੇ ਰੱਖੜੀ ਤੋਂ ਬਾਅਦ ਲਗਾਣੀ ਹੈਗੀ ਆਫਰ, ਅਸੀਂ ਆਫਰ ਦੇਣੇ ਪਹਿਲਾਂ, ਕਿਉਂਕਿ ਹੁਣ ਸੂਟ ਸਿਲਾਣੇ ਹਰ ਕਿਸੇ ਨੇ ਵੱਧ ਤੋਂ ਵੱਧ। ਰੇਟ ਹੁਣ ਦਓ ਵਧੀਆ, ਜਦ ਮੌਸਮੇ ਚਲੇ ਗਿਆ ਫਿਰ ਫਾਇਦੇ ਦੇਣ ਦਾ ਕੋਈ ਫਾਇਦਾ ਨਹੀਂ ਹੈ ਜੀ। ਫਿਰ ਤਾਂ ਆਹ ਹੁੰਦਾ ਕਿ ਆਪਣਾ ਜਿਹੜਾ ਕੱਪੜਾ ਪਿਆ ਉਹ ਕੱਢ ਦਿਓ। ਹੁਣ ਤੁਸੀਂ ਸਾਡੇ ਦੇਖੋ ਕਿ ਅੱਜ ਹਜੇ ਇਹ ਰੇਟ ਕਿਸੇ ਨੇ ਦੇਣਾ, ਸਿੰਗਲ ਸਿੰਗਲ ਸੂਟ ਮਿਲੂਗਾ। ਆਲ ਇੰਡੀਆ ਦੇ ਵਿੱਚ ਸ਼ਿਪਿੰਗ ਹੈ, ਘਰ ਬੈਠੇ ਸੂਟ ਮੰਗਵਾਓ ਜਿੱਥੇ ਮਰਜ਼ੀ। ਸਿਰਫ 60 ਰੁਪਏ 1 ਕਿਲੋ ਦੀ ਸ਼ਿਪਿੰਗ ਲੱਗਦੀ ਹੈਗੀ ਸਾਡੀ, ਇਹ ਤੋਂ ਜ਼ਿਆਦਾ ਕੋਈ ਜ਼ਿਆਦਾ ਰੇਟ ਨਹੀਂ ਹੈ ਜੀ। ਦੋ ਸੂਟ 1 ਕਿਲੋ ਦੇ ਵਿੱਚ ਆ ਜਾਂਦੇ, ਮਤਲਬ ਕਿ 30 ਰੁਪਏ 'ਚ ਇੱਕ ਸੂਟ ਤੁਹਾਡੇ ਘਰ ਪੁੱਜ ਜਾਣਾ, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ। ਇਸ ਚੀਜ਼ ਨੂੰ ਸਮਝੋ। ਦੇਖੋ ਡਿਜ਼ਾਈਨ, ਇੱਕ ਤੋਂ ਇੱਕ ਤੋਹਫੇ ਡਿਜ਼ਾਈਨ ਹੈ ਜੀ। ਡਿਜ਼ਾਈਨ ਤਾਂ ਐਨੇ ਸਾਡੇ ਕੋਲ ਪਏ ਆ ਕਿ ਸਾਨੂੰ ਦਿਖਾਣੇ ਔਖੇ ਹੋ ਜਾਣੇ ਕਿ ਐਨੇ ਸੂਟ ਕਿੱਥੋਂ ਦਿਖਾਈਏ, ਕਿ ਬਾਅਦ ਵਿੱਚ ਸਾਤੋਂ ਤਾਂ ਇਕੱਠੇ ਵੀ ਨਹੀਂ ਹੋ ਪਾਣੇ ਐਨੇ ਸੂਟ। ਸਿਰਫ ਛੋਟੀ ਜਿਹੀ ਵੀਡੀਓ ਬਣਾ ਰਹੇ ਹਾਂ। ਪਿਓਰ ਦੀ ਚੁੰਨੀ 2.5 ਮੀਟਰ ਵਾਲੀ ਸਿਰਫ ਸਾਡੇ ਕੋਲ ਮਿਲਣੀ ਹੈ 150 ਰੁਪਏ ਦੀ, ਪੀਕੋ ਕੀਤੀ ਹੋਈ। ਇਸ ਭਾਅ ਦੇ ਵਿੱਚ ਚੁੰਨੀ ਵੀ ਨਹੀਂ ਮਿਲਣੀ ਕਿਤੇ। ਕੋਟਾ ਦੁਪੱਟਾ ਲੈਣਾ ਕਟਵਰਕ ਵਾਲਾ 100 ਰੁਪਈਆ, ਬਗੈਰ ਕਟਵਰਕ ਤੋਂ ਪੀਕੋ ਕੀਤਾ ਵਾ 2.5 ਮੀਟਰ ਦੁਪੱਟਾ ਲੈਣਾ ਉਹ ਵੀ 100 ਰੁਪਈਆ ਜੀ। ਪਿਓਰ ਕਾਟਨ ਤੇ ਇੱਕ ਚੈੱਕ ਜਿਹੇ ਦਾ ਦੁਪੱਟਾ ਆਂਦਾ 120 ਰੁਪਏ ਦੇ ਵਿੱਚ, ਉਹ ਵੀ ਮਿਲੂਗਾ। ਹਰ ਇੱਕ ਡਿਜ਼ਾਈਨ ਮਿਲੂਗਾ ਜੀ।
ਚੀਜ਼ਾਂ ਦੇਖੋ ਕਿੰਨੇ ਟੌਪ ਦੀਆਂ ਹੈ ਜੀ। ਕੱਪੜਾ ਤਾਂ ਇੰਨਾ ਕੁ ਟੌਪ ਦਾ ਇਹ, ਹਰ ਰੋਜ਼ 200-300 ਸੂਟ ਵੇਚ ਲਈਏ। ਹੁਣ ਜਿਸ ਰੇਟ ਦੇ ਵਿੱਚ ਸੂਟ ਆਇਆ, ਕਿਸੇ ਵੀ ਹੱਟੀ ਤੇ ਇਸ ਭਾਅ ਦੇ ਵਿੱਚ ਸੂਟ ਮਿਲਦਾ ਹੋਇਆ, ਬਕਾਇਦਾ ਕਮੈਂਟ ਕਰ ਦਿਓ ਕਿ ਭਾਜੀ ਤੁਹਾਡੇ ਪਾਸੇ ਨਹੀਂ, ਹਰ ਜਗ੍ਹਾ ਇਹ ਸੌਦਾ ਹੈ। ਪਰ ਨਾਲ ਦੱਸਿਓ ਜ਼ਰੂਰ ਕਿ ਸਿੰਗਲ ਸਿੰਗਲ ਸੂਟ ਦੇ ਦੂੰ ਕੋਈ। ਹਜੇ ਤਾਂ ਹੋਲਸੇਲ ਦੇ ਵਿੱਚ ਵੀ ਇਹ ਰੇਟ ਨਹੀਂ ਕਿਸੇ ਨੇ ਦੇਣਾ ਜੀ, ਜਿਹੜੇ ਰੇਟਾਂ ਦੇ ਵਿੱਚ ਅਸੀਂ ਤੁਹਾਨੂੰ ਸੂਟ ਦੇਣ ਲੱਗ ਪਏ। ਦੇਖੋ ਵਾਈਟ ਤੇ ਡਿਜ਼ਾਈਨਿੰਗ, ਇੱਕ ਨਾਲ ਦੇ ਦੋ ਸੂਟ ਚਾਹੀਦੇ ਹੋਏ ਤਾਂ ਵੀ ਮਿਲਣਗੇ। ਦੇਖੋ, ਹਰ ਇੱਕ ਚੀਜ਼ ਮਿਲੂਗੀ। ਕਿਆ ਬਾਤ ਹੈ ਜੀ! ਦੇਖੋ ਛੋਟੀ ਬੂਟੀ ਦੇ ਡਿਜ਼ਾਈਨ ਕਿੰਨੇ ਟੌਪ ਦੇ ਆਏ ਹੈ। ਦੇਖੋ, ਹਰ ਇੱਕ ਚੀਜ਼ ਮਿਲੂ ਜੀ। ਵੀਡੀਓ 'ਚ ਸੂਟ ਗਿਣਦੇ ਰਹਿਓ, ਇਹ ਨਹੀਂ ਹੈ ਕਿ ਗੱਲੀਂ ਗੱਲੀਂ ਦੋ ਚਾਰ ਸੂਟ ਹੀ ਦਿਖਾ ਕੇ ਕਹਿ ਦੇਣਾ ਆਹ ਰੇਟ। ਹਜੇ ਹੁਣੇ ਹੀ 300 ਸੂਟ ਉਤਰਿਆ ਹੈ। ਠੀਕ ਹੈ ਜੀ, ਨਾਲ ਦੀ ਨਾਲ ਦਿੱਤੀ ਹੈ ਵੀਡੀਓ ਬਣਾ। ਦੇਖੋ ਡਿਜ਼ਾਈਨ ਜੀ, ਟੌਪ ਦੇ ਡਿਜ਼ਾਈਨ, ਵੱਡੇ ਪਨੇ ਦਾ ਸੂਟ ਹੈ ਜੀ। 300 ਰੁਪਏ ਦੇ ਵਿੱਚ ਸਿੰਗਲ ਸਿੰਗਲ ਸੂਟ ਖਰੀਦੋ, ਕਿਸੇ ਨੇ ਨਹੀਂ ਦੇਣਾ। ਜਿੱਥੇ ਤੁਸੀਂ ਤਿੰਨ ਚਾਰ ਸੂਟ ਵੀ ਖਰੀਦੋਗੇ ਤਾਂ ਵੀ ਨਹੀਂ 300 'ਚ ਕਿਸੇ ਨੇ ਦੇਣਾ ਜੀ। ਇਹ ਇਸ ਰੇਟ ਤੇ ਚੀਜ਼ ਮਿਲ ਜਾਣੀ ਹੈ ਜੀ। ਸਭ ਡਿਜ਼ਾਈਨ ਇਸੇ ਦੇ ਵਿੱਚ ਹੈ ਜੀ। ਹੁਣ ਤਾਂ ਐਦਾਂ ਹੀ ਡਿਜ਼ਾਈਨ ਦੇਖਦੇ ਜਾਓ, ਡਿਜ਼ਾਈਨ ਬਹੁਤ ਹੈ, ਕਿੰਨੇ ਕੁ ਦਿਖਾਈਏ ਹੁਣ ਇਹੀ ਨਹੀਂ ਸਮਝ ਆਂਦੀ। ਆਹ ਦੇਖੋ, ਹਰ ਇੱਕ ਡਿਜ਼ਾਈਨ ਜੀ, ਟੌਪ ਤੋਂ ਟੌਪ ਦੇ ਡਿਜ਼ਾਈਨਿੰਗ ਮਿਲ ਜਾਣੀ ਹੈ। ਸਭ ਤੋਂ ਹਿੱਟ ਡਿਜ਼ਾਈਨ ਦੇ ਵਿੱਚ ਇਹ ਡਿਜ਼ਾਈਨਿੰਗ ਵਿਕਦੀ ਹੈ ਜੀ। ਪਿਓਰ ਕੈਮਰਿਕ ਹੈ, ਕੋਈ ਇਹ ਨਹੀਂ ਹੈ ਕਿ ਚੱਕ ਕੇ ਕੋਈ ਵੀ ਕੱਪੜੇ ਨੂੰ ਕਹਿ ਦੇਵਾਂਗੇ ਕੈਮਰਿਕ ਦਾ ਸੌਦਾ। ਦੇਖੋ ਡਿਜ਼ਾਈਨ ਜੀ, ਇਹ ਸਭ ਇਸੇ ਦੇ ਵਿੱਚ ਹੈ ਜੀ। ਆਹ ਚੀਜ਼ ਵੀ ਇਸੇ ਦੇ ਵਿੱਚ, ਹਰ ਇੱਕ ਡਿਜ਼ਾਈਨ। ਇਹ ਸੀ ਜੀ ਛੋਟੀ ਜਿਹੀ ਅਪਡੇਟ, ਕੱਲ੍ਹ ਫਿਰ ਹਾਜ਼ਰ ਹੁੰਦੇ ਹਾਂ ਜੀ।